ਅੰਮ੍ਰਿਤਸਰ ਸਰੂਪ ਰਾਣੀ ਕਾਲਜ ਵਿਖੇ ਸਵਰਗਵਾਸੀ ਸ਼੍ਰੀ kk ਮਹਿੰਦਰੂ ਜੀ ਦੀ ਯਾਦ ਵਿੱਚ ਦੂਸਰਾ ਬਾਸਕਟਬਾਲ ਟੂਰਨਾਮੈਂਟ ਕਰਵਾਇਆ ਗਿਆ। ਇਸ ਮੌਕੇ ਤੇ ਪ੍ਰਿੰਸੀਪਲ ਕਿਰਨਜੀਤ ਬਲ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਕੌਂਸਲ ਟੀਮ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸੇ ਮੌਕੇ ਤੇ ਸਿੰਮੀ ਮਹਿੰਦਰੂ, ਸੁਰੇਸ਼ ਮਹਾਜਨ, ਏਐਸਆਈ ਮਨਜੀਤ ਸਿੰਘ, ਡਾਕਟਰ ਹਰਮਨਦੀਪ ਸਿੰਘ, ਬਲਦੇਵ ਰਾਜ, ਚਰਨਜੀਤ ਸਿੰਘ, ਤਲਵਿੰਦਰ ਸਿੰਘ, ਰਕੇਸ਼ ਸ਼ਰਮਾ ਅਤੇ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਹਾਜ਼ਰੀ ਭਰੀ।
ਜਾ ਰਹੇ, ਕਾਹਦੇ ਸੰਬੰਧ 'ਚ ਕਰਵਾਏ ਜਾ ਰਹੇ?
ਇਹ ਮੇਰੇ ਪਾਪਾ ਦੇ ਅਹ, ਉਹਨਾਂ ਦੀ ਯਾਦ 'ਚ ਕਰਵਾਇਆ ਜਾ ਰਿਹਾ। ਮੈਂ ਇਸ ਗੱਲ ਤੋਂ ਬੜੀ ਖੁਸ਼ ਹਾਂ ਕਿ ਇੱਥੇ ਹਰ ਬੱਚੇ ਹੁੰਮ ਹੁਮਾ ਕੇ ਆਏ ਹੈ, ਔਰ ਇਹਦੇ ਤੋਂ ਸਭ ਤੋਂ ਵਧੀਆ ਗੱਲ ਹੈ ਕਿ ਜਿਹੜੇ ਉਹਨਾਂ ਦੇ ਬੱਚੇ ਜਿਹੜੇ ਨਾਲ ਜੁੜੇ ਸੀ ਉਹਨਾਂ ਨਾਲ, ਉਹ ਉਸੇ ਤਰ੍ਹਾਂ ਵਾਪਸ ਉਸੇ ਤਰ੍ਹਾਂ ਕਰਵਾ ਰਹੇ ਕਿ ਉਹਨਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੇ ਰਹੇ ਕਿ ਜੇ ਅਸੀਂ ਉਹ ਅੱਜ ਨਹੀਂ ਹੈ ਤੇ ਉਹਨਾਂ ਦੀ ਯਾਦ ਵਿੱਚ ਪੂਰਾ ਹੁੰਮ ਹੁਮਾ ਕੇ ਕੰਮ ਕਰਦੇ ਆ।
ਕਿੰਨਾ ਕੁ ਉਤਸ਼ਾਹ ਮਿਲਦਾ ਬੱਚਿਆਂ ਨੂੰ ਖੇਡਾਂ ਨਾਲ?
ਬਹੁਤ ਜ਼ਿਆਦਾ ਮਿਲਦਾ ਹੈ। ਅਸੀਂ ਆਪ ਦੇਖਦੇ ਹਾਂ, ਅਸੀਂ ਆਪ ਸਕੂਲ ਦੇ ਵਿੱਚ, ਕਾਲਜ ਵਿੱਚ ਉਹਨਾਂ ਦਾ ਪੂਰਾ ਟਾਈਮ ਦੇਖਦੇ ਹੁੰਦੇ ਸੀ। ਉਹਨਾਂ ਦੀ ਆਵਾਜ਼ ਵੀ ਦੂਰ ਤੱਕ ਪਹੁੰਚ ਜਾਂਦੀ ਹੁੰਦੀ ਸੀ ਕਿ ਪਤਾ ਲੱਗਦਾ ਸੀ ਕਿ ਕੋਚ ਸਾਹਿਬ ਕੋਈ ਮਤਲਬ ਹੈ। ਪਰ ਹੁਣ ਜੇ ਨਹੀਂ ਹੈ, ਪਰ ਉਹਨਾਂ ਦੀ ਯਾਦ ਵਿੱਚ ਇੰਨਾ ਕੁਝ ਕਰਕੇ ਸਾਰਾ ਕੁਝ ਵਧੀਆ ਕਰਦੇ ਪਏ ਆ। ਬਹੁਤ ਵਧੀਆ ਲੱਗਦਾ ਪਿਆ ਕਿ ਅਸੀਂ ਇੱਥੇ ਅੱਜ ਬੈਠੇ ਹਾਂ।
ਵਿਕਾਸ ਦੀ ਟੀਮ ਇਹ ਉਪਰਾਲਾ ਹਰ ਸਾਲ ਕਰਦੀ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਹੀ ਵਧੀਆ। ਪਿਛਲੇ ਸਾਲ ਕੀਤਾ ਸੀ, ਉਸ ਤੋਂ ਜ਼ਿਆਦਾ ਬਹੁਤ ਵਧੀਆ। ਦੇਖੋ, ਹੋਰ ਸਾਲ ਵੱਧਦੇ ਜਾਣਾ। ਅਸੀਂ ਇਹਨਾਂ ਨੂੰ ਅੱਗੇ ਫ- ਜੋ ਇਹ ਸਾਨੂੰ ਕਹਿਣਗੇ, ਜਿੱਦਾਂ ਇਹ ਕਰਨਾ ਸਾਨੂੰ, ਅਸੀਂ ਹਰ ਵਾਰੀ ਪਹੁੰਚਾਂਗੇ। ਮੇਰਾ ਭਰਾ ਵੀ ਐਤਕੀ ਆ ਆ ਨਹੀਂ ਸਕਿਆ ਕੈਨੇਡਾ ਤੋਂ, ਅਗਲੇ ਸਾਲ ਤੋਂ ਉਹ ਵੀ ਨਾਲ ਜੁੜੇਗਾ ਇਹਨਾਂ ਦੇ।
ਨੌਜਵਾਨਾਂ ਨੂੰ ਕੀ ਅਪੀਲ, ਬੇਨਤੀ?
ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਹੈਲਥ ਦੇ ਵਿੱਚ ਇਹਦੇ ਵਾਸਤੇ ਸਭ ਤੋਂ ਵਧੀਆ ਅਹ, ਹੈਗਾ ਜੋਬ ਦੇ ਵਾਸਤੇ। ਜਿੰਨੀ ਜ਼ਿਆਦਾ ਹੈਲਥ ਇਹਦੇ ਨਾਲ ਤੁਸੀਂ ਕਮਾ ਸਕਦੇ ਹੋ ਨਾ ਆਪਣਾ, ਕੀ ਕਹਿੰਦੇ ਆ, ਬੱਚੇ ਉਪਰਾਲਾ ਕਰਕੇ ਹੋਰ ਨਹੀਂ, ਔਰ ਬੱਚਿਆਂ ਨੂੰ ਇਹਦੇ ਵਿੱਚ ਅੱਗੇ ਜਾਣਗੇ ਜਿੰਨਾ, ਓਨਾ ਹੀ ਇਹਦੇ ਬਾਰੇ ਕੀ ਕਹਿੰਦੇ ਆ, ਉਤਸ਼ਾਹ ਮਿਲੇਗਾ।
ਅਸੀਂ ਜਿਹੜਾ ਜੋ ਟੂਰਨਾਮੈਂਟ ਕਰਵਾਇਆ ਜਾ ਰਿਹਾ, ਕਾਹਦੇ ਸੰਬੰਧ 'ਚ ਕਰਵਾਇਆ ਜਾ ਰਿਹਾ?
ਇਹ ਸਾਡੇ ਉਸਤਾਦ ਜੀ ਸੀ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਮਹਿੰਦਰੂ, ਉਹਨਾਂ ਦੀ ਯਾਦ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ। ਇਹ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਸੀ ਤੇ ਅਸੀਂ ਸਾਰੀ ਟੀਮ, ਸਾਰੇ ਸੱਜਣ, ਉਹਨਾਂ ਦੇ ਪਲੇਅਰ ਜਿਹੜੇ ਉਹਨਾਂ ਦੇ ਬੱਚੇ ਉਹਨਾਂ ਕੋਲ ਖੇਡਦੇ ਰਹੇ ਆ, ਅਸੀਂ ਸਾਰੇ ਰਲ ਕੇ ਅੰਡਰ ਸਤਾਰਾਂ ਟੂਰਨਾਮੈਂਟ ਬਾਸਕਟਬਾਲ ਦਾ ਅਸੀਂ ਕਰਵਾ ਰਹੇ ਆ, ਜਿਹੜੇ ਕਿ ਸਕੂਲਾਂ ਚੋਂ ਬੱਚੇ ਆ ਰਹੇ ਆ।
ਕਿੰਨਾ ਕੁ ਉਤਸ਼ਾਹ ਮਿਲਦਾ ਬੱਚਿਆਂ ਨੂੰ?
ਬੱਚਿਆਂ ਨੂੰ ਸਰ ਬਹੁਤ ਉਤਸ਼ਾਹ ਮਿਲ ਰਿਹਾ ਕਿ ਅਸੀਂ ਹਰ ਸਾਲ ਹਰ ਸਾਲ ਟੂਰਨਾਮੈਂਟ ਕਰਾਉਂਦੇ। ਪਿਛਲੇ ਸਾਲ ਚੌਦਾਂ ਟੀਮਾਂ ਆਈਆਂ ਸੀ, ਐਤਕੀ ਇੱਕੀ ਟੀਮਾਂ ਆਈਆਂ ਸਾਡੇ ਕੋਲ। ਸੱਤ ਟੀਮਾਂ ਵੱਧ ਕੇ ਬੱਚੇ ਹੁਣ ਹੁਮਾ ਕੇ ਸਾਡੇ ਕੋਲ ਪਹੁੰਚੇ ਨੇ।
ਨੌਜਵਾਨਾਂ ਨੂੰ ਕੀ ਅਪੀਲ ਆ?
ਨੌਜਵਾਨਾਂ ਨੂੰ ਇਹੋ ਅਪੀਲ ਹੈ ਕਿ ਸਾਡੀ ਬਾਸਕਟਬਾਲ ਨਾਲ ਜਾਂ ਹੋਰ ਗੇਮਾਂ ਨਾਲ ਤੁਸੀਂ ਰਲੋ, ਨਾਲ ਗੇਮ ਖੇਲੋ ਤੇ ਨਸ਼ਿਆਂ ਤੋਂ ਬਚੋ, ਨਸ਼ਿਆਂ ਤੋਂ ਦੂਰ ਰਹੋ। ਸਾਡੀ ਇਹੋ ਅਪੀਲ ਹੈ।
ਅੱਜ ਦੇ ਮੌਕੇ ਤੇ ਮੈਂ ਕਹਿਣਾ ਚਾਹੁੰਦਾ ਕਿ ਮੇਰੇ ਜਿੰਨੇ ਵੀ ਸਟੂਡੈਂਟ ਆਏ ਨੇ, ਜਿੰਨੇ ਵੀ ਬੱਚੇ ਆਏ ਨੇ, ਮੈਂ ਇਹਨਾਂ ਦਾ ਭਵਿੱਖ ਦੇਖ ਰਿਹਾ ਕਿ ਬਾਸਕਟਬਾਲ ਖੇਡਣ ਨਾਲ ਜਾਂ ਕਿਸੇ ਹੋਰ ਗੇਮਾਂ ਖੇਡਣ ਦੇ ਨਾਲ ਇਹਨਾਂ ਦਾ ਭਵਿੱਖ ਬਣੇਗਾ। ਇੱਧਰ ਆਉਣਗੇ ਤੇ ਨਸ਼ਿਆਂ ਤੋਂ ਬਚਣਗੇ। ਜਿੰਨਾ ਨਸ਼ਿਆਂ ਤੋਂ ਬਚਣਗੇ, ਉਨੀ ਸਾਡੀ ਅਗਲੀ ਜਨਰੇਸ਼ਨ ਵਧੀਆ ਪਹੁੰਚੇਗੀ, ਜਿਹੜਾ ਆਪਣੇ ਟਿਕਾਣੇ ਤੇ ਪਹੁੰਚੇਗੀ।
ਆਉਣ ਵਾਲੇ ਸਮੇਂ 'ਚ ਕੀ ਉਪਰਾਲੇ ਕੀਤੇ ਜਾਣਗੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਲਈ?
ਆਉਣ ਵਾਲੇ ਸਮੇਂ ਤੇ ਉਪਰਾਲਾ ਸਾਡੀ ਗੌਰਮੈਂਟ ਵੀ ਕਰ ਰਹੀ ਹੈ, ਅਸੀਂ ਵੀ ਕਰ ਰਹੇ ਹਾਂ। ਜਿੰਨਾ ਸਾਡੇ ਕੋਲ ਹੋ ਸਕਦਾ, ਜਿੰਨੇ ਆਪਾਂ ਭਰਾ, ਸਾਰੇ ਦੋਸਤ ਭਰਾ ਜੁ- ਜੁੜੇ ਹੋਏ ਆ, ਇਹਨਾਂ ਨੂੰ ਆਪਣਾ ਕ- ਵੱਧ ਤੋਂ ਵੱਧ ਕਿੱਟਾਂ ਦੇ ਰਹੇ ਹਾਂ, ਬੋਲਾਂ ਦੇ ਰਹੇ ਹਾਂ, ਆਪਣੀਆਂ ਪ੍ਰਾਈਜ਼ ਦੇ ਰਹੇ ਹਾਂ, ਕਾਫੀ ਕੁਛ ਇਹਨਾਂ ਵਾਸਤੇ ਕਰ ਰਹੇ ਹਾਂ ਆਪਾਂ ਇਹਨਾਂ।
ਨੌਜਵਾਨਾਂ ਨੂੰ ਕੀ ਅਪੀਲ ਆ?
ਨੌਜਵਾਨ ਸਾਡੀ ਇਹੋ ਹੀ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਕਿ ਸ- ਬੱ- ਬੱਚਿਓ, ਨਸ਼ੇ ਤੇ ਨਾ ਜਾਓ ਪੁੱਤ, ਖੇਡਣ ਆਓ, ਗਰਾਊਂਡਾਂ ਦੇ ਵਿੱਚ ਆਓ, ਗਰਾਊਂਡਾਂ ਭਰੋ, ਗਰਾਊਂਡਾਂ ਭਰੀਆਂ ਜਾਣਗੀਆਂ, ਆਪਣੇ ਆਪ ਨਸ਼ੇ ਛੁੱਟ ਜਾਣਗੇ।